ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ। ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਹੀਆਂ ਵਾਲੀ ਸੜਕ ਤੇ, ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ, ਵਾਰਦਾਤਾਂ ਨੇ, ਉਹ ਦਿਨ ਦਿਹਾੜੇ ਹੋ ਰਹੀਆਂ ਨੇ। ਤੇ ਮੈਂ ਇਸ ਵੇਲੇ ਸੇਖਾ ਤੋਂ ਸੋਹੀਆਂ ਵਾਲੀ ਸੜਕ ਤੇ ਹਾਂ, ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ, ਇਹ ਵੀਰ ਇੱਥੇ ਖੜਾ ਸੀ। ਮੈਂ ਇੱਥੋਂ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਇਹਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ। ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ, ਕੀ ਗੱਲ ਬਣੀ। ਹਾਂਜੀ, ਕੀ ਨਾਮ ਹੈ ਤੁਹਾਡਾ?
बशीर अहमद सर।
कहाँ से आए आप?
कश्मीर से है सर।
अ, क्या हुआ अभी आपके साथ?
सर, मैं इधर से आ रहा तुर्क के साथ, माँ के साथ बात कर रहा था।
हाँ जी।
उसने मुझे गन निकाला सर।
किसने?
वो मोटरसाइकिल पर दो बंदे थे सर।
दो बंदे मोटरसाइकिल पर थे।
हाँ जी सर, गन दिखा रहा सर, बोला कुछ नहीं, पैसा दे दो या मोबाइल दे दो यार।
अच्छा।
मैं बात कर रहा माँ के साथ, वो बीमार थी।
ਠੀਕ ਹੈ।
हाँ जी।
ਮੋਟਰਸਾਈਕਲ ਕਿਹੜਾ ਸੀ?
पल्सर था मेरे।
ਪਲਸਰ ਮੋਟਰਸਾਈਕਲ ਸੀ।
हाँ जी।
ਇਹ ਕਿੰਨੇ ਕੁ ਟਾਈਮ ਦੀ ਘਟਨਾ ਹੋ ਗਈ ਹੈ ਹੁਣ?
एक दो दिन अभी हो गया यार, दो हाँ, दस दस मिनट हो गया, दस मिनट भी नहीं हुआ यार।
अभी दस- दस पंद्रह ਠੀਕ ਹੈ। ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ। ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਹੀਆਂ ਪਿੰਡ, ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟ ਖੋਹ ਹੋ ਗਈ, ਵਾਰਦਾਤ ਹੋ ਗਈ। ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਕਿ ਯਾਰ ਅਜਿਹੇ ਬੰਦੇ ਯਾਰ ਜਿਹੜੇ ਆਹ ਦੇਖੋ, ਵਿਚਾਰੇ ਗਰੀਬ ਆਦਮੀ ਦੇਖੋ, ਇਹਨੇ ਘਰੇ ਗੱਲ ਕਰ ਰਿਹਾ ਸੀ ਆਪਦੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਗਏ। ਯਾਰ, ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਯਾਰ, ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ? ਇੱਕ ਆ ਗਰੀਬ ਆਦਮੀ ਦੇਖੋ, ਆ ਇਹ ਕੰਮ ਕਰਦਾ ਵਿਚਾਰਾ। ਦੇਖੋ, ਆ ਪੋਟਲੀਆਂ ਜਿਹੜੇ ਕੰਬਲ ਵੇਚਦੇ ਆ, ਸੌਲ ਵੇਚਦੇ ਆ, ਵਿਚਾਰਾ ਰੋਂਦਾ ਖੜਾ ਇੱਥੇ।